ਦੋਸਤੋ, YouTube channel ਜਿਹੜਾ ਸੀ ਮੇਰਾ, ਉਹਨੂੰ ਤਕਰੀਬਨ ਤਕਰੀਬਨ ਮਹੀਨਾ ਹੋ ਚੁੱਕਿਆ ਚੱਲਦੇ ਨੂੰ, ਅਤੇ ਮੈਂ ਤੁਹਾਡੇ ਨਾਲ ਇਸ ਕਿਸਮ ਦੀ ਗੱਲਬਾਤ ਲਈ ਪਹਿਲੀ ਵਾਰ ਕਰ ਰਿਹਾ। ਅਤੇ ਮੇਰੇ ਨਾਲ ਮੇਰੇ ਪੁਰਾਣੇ ਸਾਥੀ, ਮੇਰੇ ਭਰਾ ਕੁਲਵਿੰਦਰ ਬਾਵਾ, ਕਿਉਂਕਿ ਉਹ ਫੋਟੋਗ੍ਰਾਫਰ ਨੇ, ਬੜੇ ਸਾਡੇ ਸਾਡੇ ਸਰਘੀ ਕਲਾ ਕੇਂਦਰ ਦੇ ਉੱਨੀ ਸੌ ਨੱਬੇ ਤੋਂ ਲੈ ਕੇ ਸਾਡੇ ਨਾਲ, ਉਹ ਤੋਂ ਪਹਿਲਾਂ ਹੀ ਬਲਕਿ ਕਾਫੀ ਸਾਡਾ ਪਰਿਵਾਰਕ ਸੰਬੰਧ ਹੈ। ਅਤੇ ਅੱਜ ਉਹ ਕੁਦਰਤੀ ਆਏ ਸੀ ਘਰ, ਮੈਂ ਕਿਹਾ ਇੱਕ ਵੀਡੀਓ ਤੁਹਾਡੇ ਨਾਲ ਗੱਲਬਾਤ ਕਰ ਲਈ ਜਾਵੇ ਵੀਡੀਓ ਰਾਹੀਂ YouTube 'ਤੇ ਪਹੁੰਚ ਕੇ। ਅਤੇ ਕੁਲਵਿੰਦਰ ਨੂੰ ਸੈਟਿੰਗ ਸਾਰੀ ਉਹ ਲਾਈਟਿੰਗ ਦੀ ਇਹਨੂੰ ਜ਼ਿਆਦਾ ਉਹ ਮਾਹਰ ਹੈ, ਸਾਰਾ ਕਰਕੇ ਇਹਨੇ ਲਾਈਟਿੰਗ ਕੀਤੀ ਹੈ ਜਿਸ ਤਰ੍ਹਾਂ ਹੈ। ਅਤੇ ਹੁਣ ਮੈਂ ਕਦੇ ਕਦੇ ਤੁਹਾਡੇ ਨਾਲ ਗੱਲ ਵੀ ਕਰਿਆ ਕਰੂੰਗਾ ਕਿਸੇ ਪੱਖ ਦੇ ਮਸਲੇ 'ਤੇ, ਕਿਸੇ ਗੰਭੀਰ ਵਿਸ਼ੇ 'ਤੇ ਗੱਲ, ਕੋਈ ਸਮਾਜਿਕ ਵੀ ਹੋ ਸਕਦਾ, ਉਹ ਸਾਹਿਤਕ ਵੀ ਹੋ ਸਕਦਾ ਹੈ, ਰਾਜਨੀਤਿਕ ਵੀ ਹੋ ਸਕਦਾ ਹੈ, ਸੱਭਿਆਚਾਰਕ ਵੀ ਹੋ ਸਕਦਾ ਹੈ। ਅੱਜ ਜਿਹੜੇ ਮੈਂ ਮਸਲੇ 'ਤੇ ਗੱਲ ਕਰਨੀ ਹੈ, ਸਰਘੀ ਕਲਾ ਕੇਂਦਰ। ਸਰਘੀ ਕਲਾ ਕੇਂਦਰ ਉੱਨੀ ਸੌ ਨੱਬੇ 'ਚ ਹੋਂਦ 'ਚ ਆ ਗਿਆ ਸੀਗਾ ਅਤੇ ਨੌ ਜੂਨ ਉੱਨੀ ਸੌ ਨੱਬੇ ਅਤੇ ਪੈਂਤੀ ਸਾਲ ਹੋ ਜਾਣੇ ਹੈ। ਇੱਕ ਵਾਰ ਪਹਿਲਾਂ ਦਸ ਸਾਲਾ ਮਨਾਇਆ ਸੀਗਾ ਸਰਘੀ ਕਲਾ ਕੇਂਦਰ ਦਾ, ਉਹ 'ਚ ਰੂਬਰੂ ਦਾ ਸੀਗਾ ਕੀਤਾ, ਉਹ 'ਚ ਗੁਰਸ਼ਰਨ ਭਾਜੀ, ਤੇਰਾ ਸਿੰਘ ਚੰਨ, ਜਗਦੀਸ਼ ਪਿਆਦੀ, ਡਾਕਟਰ ਹਰਚਰਨ ਸਿੰਘ, ਆਪਣੇ ਇਸ ਤਰ੍ਹਾਂ ਹੋਰ ਪੰਜ ਸੱਤ ਸਾਡੇ ਸੀ ਸੀ ਨਾਟਕਕਾਰ, ਉਹਨਾਂ ਦੇ ਰੂਬਰੂ ਕਰਾਏ ਗਏ ਸੀਗੇ। ਅਤੇ ਹੁਣ ਸੋਚਿਆ ਵੀ ਕਿਉਂ ਨਾ ਪੈਂਤੀ ਸਾਲ ਹੋ ਗਏ ਸਰਘੀ ਕਲਾ ਕੇਂਦਰ ਨੂੰ ਰੰਗਮੰਚ ਦੇ ਸੱਭਿਆਚਾਰ ਦੇ ਖੇਤਰ 'ਚ ਆਪਣੇ ਵਿੱਤ ਮੁਤਾਬਕ, ਆਪਣੀ ਸਮਰੱਥਾ ਮੁਤਾਬਕ ਕੰਮ ਕਰਦਿਆਂ ਨੂੰ, ਅਤੇ ਕਿਉਂ ਨਾ ਜਿਹੜਾ ਸਾਡਾ ਸਰਘੀ ਪਰਿਵਾਰ ਹੈ ਬਹੁਤ ਵਿਸ਼ਾਲ, ਮੇਰੇ ਖਿਆਲ 'ਚ ਢਾਈ ਤਿੰਨ ਸੌ ਬੰਦਾ ਤਾਂ ਸਾਡੇ ਆਰਟਿਸਟ ਅੱਜ ਤੋਂ ਅੱਠ ਸੱਤ ਦਸ ਬਾਰਾਂ ਸਾਲ ਪਹਿਲਾਂ ਮੈਂ ਲਿਸਟ ਬਣਾਈ ਸੀ ਇੱਕ, ਉਹ ਸੀ, ਅਤੇ ਹੁਣ ਮੇਰੇ ਖਿਆਲ 'ਚ ਤਿੰਨ ਸੌ, ਸਾਢੇ ਤਿੰਨ ਸੌ, ਸ਼ਾਇਦ ਚਾਰ ਸੌ ਵੀ ਟੱਚ ਕਰ ਜਾਈਏ। ਇੰਨੇ ਸਾਡੇ ਨਾਲ ਸਰਘੀ ਪਰਿਵਾਰ ਦੇ ਹਿੱਸਾ ਬਣੇ ਅਤੇ ਆਪਣੇ ਵੱਖ ਵੱਖ ਥਾਵਾਂ 'ਤੇ ਐਕਟਿਵ ਨੇ, ਅਤੇ ਕਈਆਂ ਨੇ ਆਪਣੇ ਰੰਗਮੰਚ ਦੇ ਖੇਤਰ 'ਚ, ਫਿਲਮਾਂ ਦੇ ਖੇਤਰ 'ਚ ਬੜਾ ਉੱਚਾ ਮੁਕਾਮ ਬਣਾਇਆ ਹੋਇਆ। ਨੌ ਜੂਨ ਨੂੰ ਸਥਾਪਨਾ ਦਿਵਸ ਹੈ, ਕਿਉਂਕਿ ਨੌ ਜੂਨ ਮੇਰੇ ਖਿਆਲ 'ਚ ਵਰਕਿੰਗ ਹੈ, ਅਤੇ ਇਹਨੂੰ ਅਸੀਂ ਜਿਹੜਾ ਉਹ ਤੋਂ ਅਗਲਾ ਸੰਡੇ ਹੈ, ਅੱਠ ਦਾ ਸੰਡੇ ਹੈ ਹੁਣ, ਅਤੇ ਪੰਦਰਾਂ ਪੰਦਰਾਂ ਜੂਨ ਨੂੰ ਮਿਲ ਬੈਠਣ ਦਾ ਵਿਚਾਰ ਕਰ ਰਹੇ ਹਾਂ। ਇੱਕ ਫੈਸਲਾ ਕੀਤਾ ਵੀ ਜਿੰਨੇ ਵੀ ਸਰਘੀ ਕਲਾ ਕੇਂਦਰ ਨਾਲ ਸਾਡੇ ਰੰਗਕਰਮੀ ਸਾਥੀ ਨੇ, ਚਾਹੇ ਉਹ ਸੰਗੀਤ ਆਪਣੇ ਸੰਗੀਤਕਾਰ ਦੇ ਤੌਰ 'ਤੇ ਜੁੜੇ ਨੇ, ਚਾਹੇ ਡਾਇਰੈਕਟਰ ਦੇ ਤੌਰ 'ਤੇ ਕੰਮ ਕੀਤਾ, ਐਕਟਰਾਂ ਦੇ ਐਕਟਰ ਦੇ ਤੌਰ 'ਤੇ ਕੰਮ ਕੀਤਾ, ਗਾਇਕ ਗਾਇਕਾਂ ਦੇ ਤੌਰ 'ਤੇ ਮੰਚ ਪਿੱਛੇ ਜਾਂ ਸੈੱਟ ਲਈ, ਡਿਜ਼ਾਇਨਿੰਗ ਲਈ, ਜਿਸ ਜਿੰਨੇ ਕੁ ਸਾਰੇ ਰੰਗਕਰਮੀ ਸਾਡੇ ਨਾਲ ਜੁੜੇ ਹੈ, ਤਿੰਨ ਸੌ, ਚਾਰ ਸੌ, ਸਾਢੇ ਤਿੰਨ ਸੌ, ਉਹਨਾਂ ਨੂੰ ਅਸੀਂ ਸਰਘੀ ਪਰਿਵਾਰ ਵੱਲੋਂ ਇੱਕ ਸੱਦਾ ਦੇਵਾਂਗੇ, ਸਤਿਕਾਰ ਸਹਿਤ ਸੱਦਾ ਦੇਵਾਂਗੇ ਵੀ ਕੁਛ ਤਾਂ ਚਲੋ ਵਿਦੇਸ਼ 'ਚ ਵੀ ਨੇ, ਕੁਛ ਸ਼ਾਇਦ ਇਸ ਦੁਨੀਆ 'ਚ ਨਾ ਵੀ ਰਹੇ ਹੋਣ, ਅਤੇ ਜਿਹੜੇ ਆ ਸਕੇ ਪੰਦਰਾਂ ਜੂਨ ਐਤਵਾਰ ਹੈ ਅਤੇ ਸ ਸਥਾਨ ਕਰਾਂਗੇ ਉੱਤਮ ਸਵੀਟਸ। ਬਲਵਿੰਦਰ ਹੋਣੀ ਨੇ, ਬੜੇ ਸਾਹਿਤਕ ਰਸੀਏ ਨੇ, ਕਦਰਦਾਨ ਨੇ ਰੰਗਮੰਚ ਦੇ, ਸਾਹਿਤ ਦੇ। ਉਹ ਕੋਈ ਵੀ ਸਾਹਿਤਕ ਗਤੀਵਿਧੀ ਹੋਵੇ, ਸੱਭਿਆਚਾਰਕ ਰੰਗ ਰੰਗਮੰਚੀ ਗਤੀਵਿਧੀ ਹੋਵੇ, ਸਿਰਫ ਸਰਘੀ ਕਲਾ ਕੇਂਦਰ ਨਾਲ ਨਹੀਂ, ਹਰ ਉਸ ਕਿਸਮ ਦੀ ਜਥੇਬੰਦੀ ਹੈ ਜਿਹੜੀ ਇਸ ਲੋਕਾਂ ਲਈ, ਲੋਕਾਈ ਲਈ ਕੰਮ ਕਰਦੀ ਹੈ, ਔਰ ਉਹ ਮਤਲਬ ਵੀ ਹਰ ਕਿਸਮ ਦਾ ਮਦਦ ਦਿੰਦੇ ਨੇ, ਚਾਹੇ ਵਿੱਤੀ ਹੋਵੇ, ਚਾਹੇ ਇੱਕ ਵੈਸੇ ਬੂਸਟ ਹੁੰਦਾ ਵੀ ਹੱਲਾਸ਼ੇਰੀ ਵੀ ਦਿੰਦੇ ਨੇ ਕਿਸੇ ਕਿਸਮ ਦੀ ਹੋਰ ਕੋਈ ਪੈਸਾ, ਤੁਹਾਨੂੰ ਪਤਾ ਹੀ ਹੈ ਲੋੜ ਪੈਂਦੀ ਹਰ ਕਿਸਮ ਦੇ ਵਿੱਚ। ਅਤੇ ਉੱਥੇ ਸਾਡਾ ਯਤਨ ਹੋਊਗਾ ਉਹਨਾਂ ਨਾਲ ਗੱਲ ਕਰਕੇ ਵੀ ਉੱਤਮ ਸਵੀਟਸ ਸੈਕਟਰ ਅਠਾਹਠ ਅਤੇ ਟਾਈਮ ਰੱਖਾਂਗੇ ਸਵੇਰ ਦਾ। ਜਾਂ ਚਲੋ ਆਪਾਂ ਟਾਈਮ ਦੀ ਬਾਅਦ 'ਚ ਗੱਲ ਕਰ ਲਾਂਗੇ। ਅਤੇ ਇਹ ਮੈਂ ਤੁਹਾਨੂੰ ਤਾਂ ਤੁਹਾਡੇ ਨਾਲ ਗੱਲ ਕੀਤੀ ਹੈ, ਅਤੇ ਬਾਕੀ ਜਿਹੜੀ ਹੋਰ ਅਗਲੀ ਕੋਈ ਜਾਣਕਾਰੀ ਹੋਊਗੀ ਜਾਂ ਹੋਰ ਗੱਲਬਾਤ, ਉਹ ਤੁਹਾਡੇ ਮਿਲਦਾ ਰਹੂੰਗਾ ਮੈਂ। ਸਤਿ ਸ਼੍ਰੀ ਅਕਾਲ।